ਲੱਭਤੀ, ਲੱਭਤੀ, ਲੱਭਤੀ! ਬਲਾਚੌਰ ਪੁਲਸ ਨੇ ਸਰਪੰਚ ਸਾਬ ਦੀ ਟਰਾਲੀ ਲੱਭ ਦਿੱਤੀ। ਦਰਅਸਲ ਅੱਜ ਕੱਲ੍ਹ ਨਵੇਂ ਤਰੀਕੇ ਦੀਆਂ ਚੋਰੀਆਂ ਹੋਣੀਆਂ ਸ਼ੁਰੂ ਹੋ ਗਈਆਂ ਨੇ। ਚੋਰਾਂ ਨੇ ਟਰਾਲੀਆਂ ਨੂੰ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ ਤੇ ਜੂਨ ਮਹੀਨੇ 'ਚ ਚੋਰੀ ਹੋਈ ਟਰਾਲੀ ਲੱਭ ਦਿੱਤੀ ਤੇ ਅੱਜ ਜਦੋਂ ਸਰਪੰਚ ਸਾਹਿਬ ਨੂੰ ਟਰਾਲੀ ਸੌਂਪੀ ਗਈ ਤੇ ਉਹ ਵੀ ਖੁਸ਼ ਹੋ ਗਏ ਤੇ ਪੁਲਿਸ ਦੀ ਰੱਜ ਕੇ ਤਾਰੀਫ ਕੀਤੀ। ਤੁਸੀਂ ਆਪ ਹੀ ਸੁਣ ਲਵੋ ਕੀ ਕੁਝ ਕਹਿ ਰਹੇ ਨੇ ਸਰਪੰਚ ਸਾਹਿਬ ਤੇ ਪੁਲਸ ਨੇ ਕਿਵੇਂ ਲੱਭੀ ਟਰਾਲੀ। DAINIKMAIL PUNJABI TV ਦੇ ਲਈ ਬਲਾਚੌਰ ਤੋਂ ਜਤਿੰਦਰਪਾਲ ਕਲੇਰ ਦੀ ਰਿਪੋਰਟ।
ਹਾਂਜੀ ਸਰਪੰਚ ਸਾਹਿਬ, ਸਾਨੂੰ ਪਤਾ ਲੱਗਿਆ ਸੀਗਾ ਤੁਹਾਡੀ ਜਿਹੜੀ ਟਰਾਲੀ ਪਿਛਲੇ ਦਿਨਾਂ 'ਚ ਚੋਰੀ ਹੋਈ ਸੀ, ਉਹ ਮਿਲ ਗਈ ਆ, ਸਿਟੀ ਥਾਣਾ ਪੁਲਿਸ ਨੇ ਲੱਭੀ ਆ। ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਪੰਜਾਬ ਪੁਲਿਸ ਦੇ ਸਿਟੀ SHO Balachaur ਸਰਦਾਰ ਸਤਨਾਮ ਸਿੰਘ ਜੀ ਅਤੇ ਇਸ ਕੇਸ ਦੇ EO Baljinder Singh ji, ਜਿਨ੍ਹਾਂ ਨੇ ਬਹੁਤ ਹੀ ਮੁਸ਼ੱਕਤ ਕਰਕੇ ਇਹ ਟਰੈਲੀ ਜਿਹੜੀ ਹੈਗੀ ਆ ਸਾਨੂੰ ਬਰਾਮਦ ਕਰਵਾਈ ਹੈ ਜੀ। ਅਸੀਂ SSP ਸਾਹਿਬ, DSP ਸਾਹਿਬ ਸਾਰਿਆਂ ਦਾ ਹੀ ਬਹੁਤ ਹੀ ਧੰਨਵਾਦ ਕਰਦੇ ਹਾਂ ਜੀ, ਕਿਉਂਕਿ ਇਹ ਸਾਡੇ ਇੱਕ ਮਿਹਨਤ ਦੀ ਕਮਾਈ ਦੇ ਨਾਲ ਕੀਤੇ ਹੋਏ ਇਹ ਸਾਡੇ ਖੇਤੀਬਾੜੀ ਦੇ ਸੰਦ ਹੁੰਦੇ ਆ। ਅਤੇ ਮੈਂ ਆਮ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਚਲੋ ਅਸੀਂ ਨੱਠ ਭੱਜ ਕਰਕੇ ਪੰਜਾਬ ਪੁਲਿਸ ਨੇ ਵੀ ਬਹੁਤ ਮਿਹਨਤ ਕੀਤੀ ਆ, ਪਰ ਕਈ ਹਜੇ ਟਰਾਲੀਆਂ ਇੱਦਾਂ ਦੀਆਂ ਜਿਨ੍ਹਾਂ ਦਾ ਅਜੇ ਤੱਕ ਕੋਈ ਵੀ ਥਹੁ ਪਤਾ ਨਹੀਂ ਲੱਗਿਆ।
ਕਿਹੜੇ ਮਹੀਨੇ ਗਾਇਬ ਹੋਈ ਸੀ?
ਇਹ ਤਕਰੀਬਨ 3 ਜੂਨ ਨੂੰ ਗਾਇਬ ਹੋਈ ਸੀਗੀ ਜੀ।
ਰਾਤ ਵੇਲੇ?
ਹਾਂਜੀ, ਰਾਤ ਦੇ ਵੇਲੇ ਤਕਰੀਬਨ 1:30 ਵਜੇ ਦਾ ਟਾਈਮ ਸੀਗਾ। ਅਤੇ ਮੈਂ ਸਾਰਿਆਂ ਨੂੰ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਆਪਣੇ ਜਿਹੜੇ ਵੀ ਟਰੈਕਟਰ, ਮਸ਼ੀਨਰੀ ਕੋਈ ਵੀ ਹੈਗੀ ਆ ਭਾਈ, ਉਹਨਾਂ ਦਾ ਧਿਆਨ ਰੱਖੋ, ਕਿਉਂਕਿ ਲੱਭਣੇ ਬੜੇ ਮੁਸ਼ਕਲ ਹੁੰਦੇ ਆ। ਅਤੇ ਅੱਜ ਕੱਲ੍ਹ ਤਕਰੀਬਨ ਚੋਰਾਂ ਦਾ ਅਤੇ ਨਸ਼ੇ ਵਾਲਿਆਂ ਦਾ ਵੀ ਪੂਰਾ ਬੋਲਬਾਲਾ ਹੈਗਾ। ਅਤੇ ਮੈਂ ਸਰਕਾਰ ਨੂੰ ਵੀ ਅਪੀਲ ਕਰਦਾ ਕਿ ਇਹਨਾਂ 'ਤੇ ਅੱਗੇ ਤੋਂ ਹੋਰ ਨੱਥ ਪਾਈ ਜਾਵੇ।
ਜੀ ਸਰ, ਤੇ ਰਾਤ ਨੂੰ ਚੋਰੀ ਹੋਈ ਸੀ ਨਾ?
13 ਦੀ ਹੋਈ ਸੀ, 29 ਹੈ।
ਹੈਂ?
29।
29 ਹੋ ਗਈ ਪਰਸੋਂ।
31 ਨੂੰ ਪਰਚਾ ਦਿੱਤਾ।